ਮੈਂ ਸਟੇਸ਼ਨ ਤੇ ਪਹੁੰਚਣ ਹੀ ਵਾਲਾ ਤਾਂ ਮੇਰੇ ਪਿੱਛੋਂ ਕਿਸੇ ਅਣਪਛਾਤੇ ਤੇ ਦੋ ਬੰਦੇ, ਉਹਨਾਂ ਨੇ ਗੋਲੀਆਂ ਚਲਾਤੀਆਂ। ਤਿੰਨ ਫਾਇਰ ਕੀਤੇ ਆ, ਜਿਹੜਾ ਕਿ ਦੋ ਦੇ ਉਹਨਾਂ ਦੇ ਨਹੀਂ ਲੱਗੇ, ਔਰ ਚੋਂ ਇੱਕ ਫਾਇਰ ਮੇਰੇ ਲੱਤ ਤੇ ਲੱਗ ਕੇ ਤੇ ਨਿਕਲ ਗਿਆ, ਕਿਉਂਕਿ ਉਹ ਮੇਰੇ ਆਉਣ ਤੋਂ ਪਹਿਲੇ ਖਲੋਤੇ ਸੀ। ਉਹਨਾਂ ਦੀ ਬਾਈਕ ਸਟਾਰਟ ਸੀ। ਇੱਕ ਨੇ ਮੇਰੇ ਬੈਕ ਤੇ ਫਾਇਰ ਕਰਕੇ ਮੈਨੂੰ ਨਾ ਉਹਨਾਂ ਨੇ ਕੋਈ ਲੁੱਟ ਖੋਹ, ਨਾ ਮੈਨੂੰ ਬਸ ਗੋਲੀ ਮਾਰਨ ਹੀ ਆਏ ਸੀ ਜੀ। ਮੇਰਾ ਨਾਮ ਰਾਜਨ ਬਰੋਲ ਆ, ਮੇਰੀ ਇੱਥੇ ਕੱਪੜੇ ਦੀ ਦੁਕਾਨ ਬਿਆਸ ਸਟੇਸ਼ਨ ਤੇ। ਮੈਂ ਆਪਣੀ ਦੁਕਾਨ ਬੰਦ ਕਰਕੇ ਤੇ ਟ੍ਰੇਨ ਫੜਨੀ ਸੀ ਅੰਮ੍ਰਿਤਸਰ ਲਈ। ਮੈਂ ਸਟੇਸ਼ਨ ਤੇ ਪਹੁੰਚਣ ਹੀ ਵਾਲਾ ਤਾਂ ਮੇਰੇ ਪਿੱਛੋਂ ਕਿਸੇ ਅਣਪਛਾਤੇ ਤੇ ਦੋ ਬੰਦੇ, ਉਹਨਾਂ ਨੇ ਗੋਲੀਆਂ ਚਲਾਤੀਆਂ। ਤਿੰਨ ਫਾਇਰ ਕੀਤੇ ਆ, ਜਿਹੜਾ ਕਿ ਦੋ ਦੇ ਉਹਨਾਂ ਦੇ ਨਹੀਂ ਲੱਗੇ, ਔਰ ਚੋਂ ਇੱਕ ਫਾਇਰ ਮੇਰੇ ਲੱਤ ਤੇ ਲੱਗ ਕੇ ਤੇ ਨਿਕਲ ਗਿਆ।
ਕੋਈ ਲੱਗਾ?
ਨਾ ਨਾ, ਕਿਸੇ ਨਾਲ ਲਾਗ ਡਾਟ ਪਤਾ ਨਹੀਂ ਕੌਣ ਸੀ।
ਪਹਿਲਾਂ ਕਦੀ ਕੋਈ ਧਮਕੀ ਮਿਲੀ ਹੋਵੇ?
ਨਾ ਨਾ, ਕਦੀ ਕੋਈ ਇਦਾਂ ਦਾ ਆਪਣਾ ਕੰਮ ਹੀ ਨਾ, ਆਪਣਾ ਕੱਪੜੇ ਦੀ ਦੁਕਾਨ ਆ ਬਸ, ਕੋਈ ਆਪਾਂ ਨੂੰ ਕਿਸੇ ਦਾ
ਕੀ ਲੱਗਦਾ ਟਾਰਗੇਟ ਤੁਹਾਨੂੰ ਬਣਾਇਆ ਜਾਂ ਹੋਰ ਵੀ ਕੋਈ?
ਨਹੀਂ ਨਹੀਂ, ਮੈਨੂੰ ਹੀ ਸੀ ਉਹ, ਕਿਉਂਕਿ ਉਹ ਮੇਰੇ ਆਉਣ ਤੋਂ ਪਹਿਲੇ ਖਲੋਤੇ ਸੀ। ਉਹਨਾਂ ਦੀ ਬਾਈਕ ਸਟਾਰਟ ਸੀ। ਇੱਕ ਨੇ ਮੇਰੇ ਬੈਕ ਤੇ ਫਾਇਰ ਕਰਕੇ ਮੈਨੂੰ ਨਾ ਉਹਨਾਂ ਨੇ ਕੋਈ ਲੁੱਟ ਖੋਹ, ਨਾ ਮੈਨੂੰ ਬਸ ਗੋਲੀ ਮਾਰਨ ਹੀ ਆਏ ਸੀ। ਜਿੱਦਾਂ ਗੋਲੀ ਮਾਰ ਕੇ ਦਵਾ ਦਵ ਨਿਕਲ ਗਏ। ਉਹਨਾਂ ਦਾ ਜਾਂ ਨਿਸ਼ਾਨਾ ਨਹੀਂ ਲੱਗਾ, ਜੋ ਵੀ ਉਹ ਆਪਣੀ ਪੂਰੀ ਇਰਾਦਾ ਕਤਲ ਦੇ ਹੀ ਆਏ ਸੀ ਵੀ ਮੈਂ ਮਾਰ ਕੇ ਹੀ ਜਾਣਾ ਅੱਜ।
ਕਿੰਨੇ ਬੰਦੇ ਸੀ?
ਦੋ ਜਣੇ ਸੀ, ਦੋਵੇਂ ਸਰਦਾਰ ਸੀ, ਪੱਗਾਂ ਬੰਨੀਆਂ ਸੀ ਉਹਨਾਂ ਨੇ, ਮੂੰਹ ਬੰਨੇ ਹੋਏ ਸੀ।
ਹੁਣ ਕੀ ਕਾਰਵਾਈ ਹੋ ਚੱਲ ਰਹੀ ਹੈ?
ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਬੰਦੇ ਜਲਦੀ ਤੋਂ ਜਲਦੀ ਫੜ ਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਅੱਗੋਂ ਤੋਂ ਕਿਸੇ ਹੋਰ ਤੇ ਨਾ ਇਹ ਵਾਰਦਾਤ ਹੋਵੇ। ਅੱਜ ਤੇ ਮੈਂ ਕਿਸੇ ਦੇ ਲੱਗ ਵੀ ਸਕਦੀ ਸੀ ਤੇ ਮੇਰਾ ਪਰਿਵਾਰ, ਮੇਰੇ ਦੋ ਛੋਟੇ ਛੋਟੇ ਬੱਚੇ ਆ, ਬਾਅਦ 'ਚ ਪਰਿਵਾਰ ਸਾਡਾ ਉੱਜੜ ਜਾਣਾ।
ਤੇ ਬਾਜ਼ਾਰ ਜਿਹੜਾ ਅੱਜ ਬੰਦ ਕੀਤਾ ਗਿਆ, ਉਹ ਕਿਹਦੇ ਰੋਸ ਵਜੋਂ ਕੀਤਾ ਗਿਆ?
ਇਹ ਇਸੇ ਕਰਕੇ ਵੀ ਸਾਡੇ ਆਪਾਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਵੀ ਇਹ ਬੰਦੇ ਫੜੇ ਜਾਣ ਦਬਾ ਤੋਂ ਦਬ, ਕਿਉਂਕਿ ਇੱਥੇ ਵਾਰਦਾਤਾਂ ਬਹੁਤ ਜ਼ਿਆਦੀਆਂ ਹੁੰਦੀਆਂ ਬਿਆਸ 'ਚ।
ਕੱਲ੍ਹ ਇਹ ਜੇ ਆਪਣੇ ਭਾਈ ਸਾਹਿਬ ਜਿਹੜੇ ਇਹ ਕੱਪੜੇ ਦੀ ਦੁਕਾਨ ਕਰਦੇ ਆ ਉੱਪਰ, ਇਹ ਜਾਂਦੇ ਡੇਲੀ ਅਪ ਡਾਊਨ ਕਰਦੇ ਆ ਅੰਮ੍ਰਿਤਸਰ। ਇਹ ਕਿਤੇ ਆ ਰਹੇ ਸੀ ਤੇ ਇਧਰ ਆਪਣੇ ਆਪ ਪਿੱਛੇ ਦੋ ਅਣਪਛਾਤੇ ਬੰਦੇ ਮੂੰਹ ਉਹਨਾਂ ਬੱਧੇ ਹੋਏ ਤੇ ਜਿਹੜੇ ਕਿ ਇਹਨਾਂ ਦਾ ਦੂਜਾ ਫਾਇਰ ਕਰਕੇ ਚਲੇ ਗਏ। ਤਿੰਨ ਫਾਇਰ ਕੀਤੇ ਉਹਨਾਂ, ਜਿਹੜੇ ਉਹਨਾਂ ਦੇ ਵਿੱਚੋਂ ਇਹਨਾਂ ਦੀ ਇੱਕ ਲੱਗਾ ਪੱਟ ਦੇ ਅੰਦਰ। ਇਹ ਫਿਰ ਚਲੇ ਗਏ ਉੱਥੇ, ਇਹਨਾਂ ਨੇ ਦੂਜਾ ਥਾਣੇ ਗਏ ਸਾਡੇ ਜੀ ਆਰ ਪੀ, ਉੱਥੋਂ ਐਮ ਐਲ ਆਰ ਕਟਾਉਣ ਵਾਸਤੇ ਅਸੀਂ ਇਹਨਾਂ ਨੂੰ ਭੇਜਿਆ ਉੱਥੇ ਤੇ ਹੁਣ ਅਸੀਂ ਇਹਨਾਂ ਦੇ ਜਾਂ ਪਰਚਾ ਦੇ ਰਹੇ ਹਾਂ ਇਹਨਾਂ ਦੇ ਬਿਆਨ।
ਅੰਡਰ ਸੈਕਸ਼ਨ ਕੀ ਲਾਇਆ ਤੁਸੀਂ?
ਹਾਂਜੀ, ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਸ ਐਨ ਐਲ ਲੱਗੀ ਤੇ ਇੱਕ ਆਪਣਾ ਆਹ ਜਿਹੜੀ ਆ ਚੌਂਤੀ ਤੇ ਪੱਚੀ ਚੁਰੰਜਾ ਨਾਲ।
ਅੰਡਰ ਸੈਕਸ਼ਨ ਕੀ ਹੈ?
ਬੰਦੇ ਸ਼ਨਾਖਤ ਹੁੰਦੇ ਜੀ?
ਬੰਦੇ ਉਦੋਂ ਮੂੰਹ ਬੱਧੇ ਸੀ, ਉਹ ਚਲੋ ਜਦੋਂ ਫੜੇ ਗਏ ਤੇ ਆਂਦੇ ਵੀ ਅਸੀਂ ਉਹਨਾਂ ਦੇ ਹੁਲੀਏ ਸੀਸੀ ਫੋਟੋ 'ਚ ਖੰਗਾਰ ਰਹੇ ਹਾਂ ਅਸੀਂ, ਵੈਸੇ ਫਿਲਹਾਲ ਇੱਥੇ ਕਵਰ ਨਹੀਂ ਕਰ ਰਹੇ, ਬਾਕੀ ਅਸੀਂ ਵੇਖਦੇ ਹਾਂ ਰੋਡ ਰਾਤ ਦੇ ਉੱਤੇ ਸਾਰੇ।
ਤੇ ਜੀ ਫੁਟੇਜ ਖੰਗਾਲੀ ਗਈ ਹੈ ਜੀ?
ਇਹ ਸਰ ਪਿੱਛੇ ਜਿੱਥੇ ਵਾਰਦਾਤ ਹੋਈ ਉੱਥੇ ਕਵਰ ਨਹੀਂ ਕਰ ਰਹੇ ਅਸੀਂ, ਫਿਰ ਅੱਗੇ ਪਿੱਛੇ ਤੋਂ ਲੈ ਕੇ ਬਾਜ਼ਾਰ ਚੋਂ ਵੀ ਨਾ ਅਸੀਂ ਕੈ- ਕੈਮਰੇ ਖੰਗਾਰ ਰਹੇ ਹਾਂ। ਬਾਕੀ ਜੇ ਬੰਦਿਆਂ ਦਾ ਅਸੀਂ ਪਤਾ ਜਲਦੀ ਲਗਾ ਕੇ ਜਿਹੜੇ ਗ੍ਰਿਫਤਾਰ ਕਰ ਲਾਂਗੇ।
ਅਹ ਜਿਹੜੇ ਪੁਲਿਸ ਦੇ ਗ੍ਰਿਫਤ ਵਿੱਚੋਂ ਬੰਦੇ ਬਾਹਰ ਹੋ ਗਏ ਉਸ ਟਾਈਮ ਤੇ ਜੀ?
ਹਾਂਜੀ,
ਪੁਲਿਸ ਦੀ ਗ੍ਰਿਫਤ ਚੋਂ ਬੰਦੇ ਜਿਹੜੇ ਬਾਹਰ ਹੋ ਗਏ ਸੀ?
ਉਹ ਤੇ ਸਰ ਉੱਥੇ ਤੇ ਅਰੈਸਟ ਹੀ ਨਹੀਂ ਹੋਏ, ਉਹ ਤੇ ਉੱਥੋਂ ਵਾਰਦਾਤ ਕਰਕੇ ਪਰਾਂ ਦੀ ਪਰਾਂ ਹੀ ਭੱਜ ਗਏ ਜੀ ਉੱਥੋਂ ਮੋਟਰਸਾਈਕਲ ਤੇ। ਨਹੀਂ ਚਲੋ ਉਹ ਤੇ ਹੈਗਾ ਜੀ, ਬਾਕੀ ਪੁਲਿਸ ਤੇ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ ਆਪਾਂ ਸਾਰੇ, ਤੇ ਬਾਕੀ ਜਿੱਦਾਂ ਥੋੜ੍ਹੀ ਜਿਹੀ ਆਪਣੀ ਮੁਲਾਜ਼ਮਾਂ ਦੀ ਵੀ ਘਾਟ ਹੋਣ ਕਰਕੇ ਜਿਹੜੀ ਇਹ ਪੂਰਾ ਪ੍ਰੋਪਰ ਸਾਡੀਆਂ ਜਿਹੜੀਆਂ।
ਕੀ ਲੱਗਦਾ ਸੀ ਵੀ ਇਹ ਕਥਿਤ ਦੋਸ਼ੀ ਜਿਹੜਾ ਇਹਨਾਂ ਤੇ ਹਮਲਾ ਕਰਨ ਆਇਆ ਸੀਗਾ ਕਿਸੇ ਜਾਂ do crime ਤੇ ਸੀ ਕਿਸੇ?
ਚਲੋ ਉਹ ਤੇ ਹੁਣ ਗ੍ਰਿਫਤਾਰੀ ਤੋਂ ਬਾਅਦ ਹੀ ਲੱਗੂਗਾ ਜੀ ਪਤਾ, ਜਿਹਦਾ ਜੋ ਉਹਨਾਂ ਦੀ ਪੁੱਛਗਿੱਛ 'ਚ ਆਊਗਾ ਅਗਲੇ ਕਾਰਵਾਈ ਜੋ ਵੀ।